ਧੰਨਵਾਦ ਸਪੀਕਰ ਸਾਹਿਬ। ਮੈਂ ਗੱਲ ਕਰਾਂਗਾ ਅਨੁਸੂਚਿਤ ਸਮਾਜ ਦੀ ਸਰ, ਕਿ ਭਾਰਤੀ ਸੰਵਿਧਾਨ ਦੀ ਮਨਸ਼ਾ ਸੀ ਕਿ ਦੱਬੇ ਕੁਚਲੇ ਲੋਕਾਂ ਨੂੰ ਬਰਾਬਰ ਲੈ ਕੇ ਆਉਣਾ। ਭਾਰਤੀ ਸੰਵਿਧਾਨ ਲਾਗੂ ਹੋਇਆ ਤਾਂ ਦਸ ਸਾਲ ਦੀ ਪ੍ਰੋਵੀਜ਼ਨ ਕੀਤੀ ਸੀ, ਜਿਹਦੇ ਵਿੱਚ ਜਨਗਣਨਾ ਦੇ ਆਧਾਰ ਤੇ ਨੌਕਰੀਆਂ ਵੀ ਦਿੱਤੀਆਂ ਜਾਣਗੀਆਂ, ਲੋਕ ਸਭਾ ਤੇ ਵਿਧਾਨ ਸਭਾ ਸੀਟਾਂ ਰਿਜ਼ਰਵ ਕੀਤੀਆਂ ਜਾਣਗੀਆਂ। ਦੋ ਹਜ਼ਾਰ ਇੱਕ ਦੇ ਵਿੱਚ ਪੰਜਾਬ ਦੇ ਵਿੱਚ ਅਠਾਈ ਪੁਆਇੰਟ ਨੌਂ ਜਨਸੰਖਿਆ ਸੀ ਅਨੁਸੂਚਿਤ ਸਮਾਜ ਦੀ, ਸੀਟਾਂ ਸੀਗੀਆਂ ਚੌਂਤੀ ਰਿਜ਼ਰਵ। ਦੋ ਹਜ਼ਾਰ ਗਿਆਰਾਂ ਦੇ ਵਿੱਚ ਜਨਗਣਨਾ ਹੋਈ ਤੇ ਤੇਰਾਂ ਦੇ ਵਿੱਚ ਭਾਰਤ ਸਰਕਾਰ ਨੇ ਗਜਟ ਛਾਪ ਦਿੱਤਾ, ਜਿਹਦੇ ਵਿੱਚ ਪੰਜਾਬ ਦਾ ਵਰਣਨ ਵੀ ਹੈ ਕਿ ਰੀ ਐਡਜਸਟਮੈਂਟ ਕੀਤੀ ਜਾਵੇ, ਪਰ ਨਹੀਂ ਕੀਤੀ ਗਈ। ਹੁਣ ਚੌਵੀ ਚੱਲ ਰਿਹਾ, ਲਗਭਗ ਪੰਜਾਬ ਦੇ ਵਿੱਚ ਤੇਤੀ ਪਰਸੈਂਟ ਅਨੁਸੂਚਿਤ ਜਾਤੀ ਦੇ ਲੋਕਾਂ ਦੀ ਆਬਾਦੀ ਹੈ। ਜਿਸ ਤਰ੍ਹਾਂ ਹਲਕਾ GURUHARSAHAI ਤੇ ਜਲਾਲਾਬਾਦ ਦੋਨਾਂ ਦੇ ਵਿੱਚ ਸੱਠ ਪ੍ਰਤੀਸ਼ਤ ਤੋਂ ਵੱਧ ਐਸਸੀ ਸਮਾਜ ਦੇ ਲੋਕ ਰਹਿੰਦੇ ਆ। ਤਾਂ ਪਿੱਛੇ ਜਿਹੇ ਯੂਪੀ ਵਿੱਚ ਦੋ ਸੀਟਾਂ ਰਿਜ਼ਰਵ ਕੀਤੀਆਂ ਗਈਆਂ ਤੇ ਗੋਆ ਵੱਲੋਂ ਮੁੱਖ ਮੰਤਰੀ ਨੇ ਪਹੁੰਚ ਕੇ ਭਾਰਤ ਸਰਕਾਰ ਕੋਲੇ ਅਪਰੋਚ ਕੀਤੀ ਹੈ ਕਿ ਚਾਰ ਸੀਟਾਂ ਹੋਰ ਰਿਜ਼ਰਵ ਕੀਤੀਆਂ ਜਾਣ। ਪੰਜ ਅੱਠ ਚੌਵੀ ਨੂੰ ਬਿੱਲ ਇੰਟਰੋਡਿਊਸ ਹੋਇਆ। ਮੈਂ ਗੁਜ਼ਾਰਿਸ਼ ਕਰਾਂਗਾ ਤੁਹਾਡੇ ਮਾਧਿਅਮ ਰਾਹੀਂ ਕਿ ਪੰਜਾਬ ਸਰਕਾਰ ਸਿਫਾਰਿਸ਼ ਕਰਕੇ ਭੇਜੇ ਤਾਂ ਕਿ ਰੀ ਐਡਜਸਟਮੈਂਟ ਦੇ ਵਿੱਚ ਜਨਗਣਨਾ ਦੇ ਹਿਸਾਬ ਨਾਲ ਰਿਜ਼ਰਵੇਸ਼ਨ ਲੋਕ ਸਭਾ ਤੇ ਵਿਧਾਨ ਸਭਾ ਹਲਕਿਆਂ ਦੇ ਵਿੱਚ ਮਿਲ ਸਕੇ। ਜੇ ਗੱਲ ਕਰੀਏ ਤਾਂ ਫਿਰੋਜ਼ਪੁਰ ਸੀਟ ਜਿਹੜੀ ਲੋਕ ਸਭਾ ਹੈ, ਇਸ ਵੇਲੇ ਤੇਰਾਂ ਸੀਟਾਂ ਚੋਂ ਟੌਪ ਤੇ ਹੈ ਤੇ ਉਸੇ ਤਰ੍ਹਾਂ ਹੀ ਹਲਕਾ GURUHARSAHAI ਤੇ Jalalabad ਤੇ ਨੌਕਰੀਆਂ ਦੇ ਵਿੱਚ ਵੀ ਰਾਖਵਾਂਕਰਨ ਆਬਾਦੀ ਦੇ ਹਿਸਾਬ ਨਾਲ ਦਿੱਤਾ ਜਾਵੇ।
Thank you, ਤੁਹਾਡੀ ਗੱਲ ਆ ਗਈ ਜੀ। Thank you, thank you, thank you.